ਜੀ। ਅੱਜ ਆਪਾਂ ਫੁੱਲੋ ਮਿੱਠੀ 7.5 HP ਦੀ 16 ਪੈਨਲ ਮੋਨੋ 540 ਵਾਟ ਦੇ ਲੋ ਸਪੀਡ ਲੂਬੀ ਦੀ ਮੋਨੋ ਬਲਾਕ ਮੋਟਰ ਲਾਈ ਆ। ਹੌਟ ਡਿਪ ਸਟਰਕਚਰ ਲਾਇਆ ਤੇ ਪੂਰਾ ਹੈਵੀ ਸਟਰਕਚਰ ਲਾਇਆ ਹੋਇਆ, ਜਿਹਨੂੰ ਜਰ ਨਹੀਂ ਪੈਂਦੀ। ਕ੍ਰਿਪਟਨ ਦੀ ਡਰਾਈਵ ਲਾਈ ਆ, 50 ਤੇ ਰਨ ਕਰ ਰਹੀ ਹੈ। ਤੇ ਤੁਹਾਨੂੰ ਪੈਨਲਾਂ ਦੀ ਵੀਡੀਓ ਵੀ ਦਿਖਾਉਣੇ ਆ, ਹੋਰ ਪਾਣੀ ਦੀ ਵੀਡੀਓ ਵੀ ਦਿਖਾਉਣੇ ਆ। ਬਹੁਤ ਸੋਹਣਾ 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ। 16 ਪੈਨਲ ਲਾਏ ਆ ਇਹ। ਤੇ ਬਾਈ ਨਾਲ ਵੀ ਗੱਲ ਕਰਾਉਣੇ ਆ ਕਿਵੇਂ ਪਾਣੀ ਬਣਿਆਗਾ ਤੇ ਕਿਵੇਂ ਆਪਣਾ ਸਮਾਨ ਲੱਗਿਆ, ਕਿਵੇਂ ਆਪਣੀ ਡੀਲ ਲੱਗੀ। ਇੱਧਰ ਆ ਜਾਓ। ਤੇ ਆਹ ਦੇਖੋ, ਆਹ ਦੇਖੋ ਪਾਣੀ ਦਾ ਪ੍ਰੈਸ਼ਰ, ਪੂਰਾ 4 ਇੰਚੀ ਪਾਣੀ ਦਾ ਪ੍ਰੈਸ਼ਰ ਆ। ਤੇ ਬਾਈ ਨਾਲ ਗੱਲ ਕਰਾਉਣੇ ਆ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਪਾਣੀ ਆਪਣਾ?
ਵਧੀਆ ਜੀ, ਬਹੁਤ ਗੁੱਡ ਆ ਜਾਂ ਮਾਲ ਗੁੱਡ।
ਸਮਾਨ ਕਿਵੇਂ ਲੱਗਿਆ ਵੀਰੇ? ਜਿਵੇਂ ਕਿਹਾ ਸੀ ਉਹ ਜਿਹਾ ਭੇਜਿਆ ਆਪਾਂ?
ਹਾਂਜੀ ਹਾਂ, ਓਕੇ ਆ ਜਾਣਾ।
ਪੂਰਾ ਵਧੀਆ ਪਾਣੀ, ਖੁਸ਼ ਆ ਵਧੀਆ?
ਪਾਣੀ ਬਹੁਤ ਵਧੀਆ ਬਣਿਆ ਜੀ।
ਖੁਸ਼ ਆ ਪੂਰੇ?
ਹਾਂਜੀ ਹਾਂ।
ਠੀਕ ਹੈ ਬਾਈ। ਬਾਈ ਬਹੁਤ ਖੁਸ਼ ਆ ਕਿਸਾਨ ਵੀਰ ਆਪਣਾ। ਤੇ ਜਿਸ ਵੀਰ ਨੇ ਲਵਾਉਣੀ ਹੋਵੇ, ਸਾਡੇ ਪੰਜਾਬ ਸੋਲਰ ਗਰੁੱਪ ਪੱਕਾ ਕਲਾਂ ਤੋਂ ਸਾਡੇ ਨਾਲ ਸੰਪਰਕ ਕਰ ਸਕਦਾ। ਹੌਟ ਡਿਪ ਸਟਰਕਚਰ ਲਾਵਾਂਗੇ ਤੇ ਜਿਹਨੂੰ ਜਰਨੀ ਪੈਂਦੇ, ਫੁੱਲ ਹੈਵੀ ਸਟਰਕਚਰ ਆ ਵੀਰੇ। ਪਾਣੀ ਵੀ ਤੁਸੀਂ ਦੇਖ ਲਿਆ ਤੇ ਬਹੁਤ ਸੋਹਣਾ ਪਾਣੀ ਬਣਿਆ। ਧੰਨਵਾਦ ਜੀ।